ਲਖਵੰਤ ਸਿੰਘ ਹੈ ਜੀ। ਅਸੀਂ ਪੰਜਾਬ ਪੱਧਰ ਦੇ ਸੱਦੇ ਤੇ ਪੇਂਡੂ ਮਜ਼ਦੂਰ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੱਦੇ ਤੇ ਮਜ਼ਦੂਰਾਂ ਦੀਆਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਰੇਲ ਰੋਕੋ ਦਾ ਜਿਹੜਾ ਸੱਦਾ ਦਿੱਤਾ ਸੀ, ਉਹਦੀ ਤਿਆਰੀ ਵਜੋਂ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰੀਆਂ ਕੀਤੀਆਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਖਬਰਾਂ ਦਿੱਤੀਆਂ, ਪਿੰਡਾਂ ਦੇ ਵਿੱਚ ਪੋਸਟਰ ਮੁਹਿੰਮ ਚਲਾਈ ਗਈ, ਪਿੰਡਾਂ ਦੇ ਵਿੱਚ ਰੈਲੀਆਂ ਹੋਈਆਂ, ਜਿਹਦੇ ਤਹਿਤ ਅਸੀਂ ਇਹ ਕਿਹਾ ਕਿ ਅਸੀਂ ਇੰਨੀ ਤਰੀਕ ਨੂੰ 11 ਮਾਰਚ ਨੂੰ ਜਿਹੜੀ ਉਹ ਰੇਲਾਂ ਰੋਕੀਆਂ ਜਾਣਗੀਆਂ। ਉਹਦੇ ਵਿੱਚ ਸਾਡੀਆਂ ਕੁਝ ਮੰਗਾਂ ਸੀ, ਜਿਹਦੇ 'ਚ ਜ਼ਮੀਨੀ ਸੁਧਾਰ ਕਾਨੂੰਨ, ਲੈਂਡ ਸੀਲਿੰਗ ਐਕਟ ਜਿਹਨੂੰ ਕਹਿੰਦੇ ਆ, ਉਹ ਲਾਗੂ ਕਰਨ ਦੀ ਮੰਗ ਸੀ। ਜਿਹੜਾ ਲਾਲ ਲਕੀਰ ਦੇ ਮਾਲਕੀ ਹੱਕ ਜਿਹੜੇ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਮਾਲਕੀ ਹੱਕ ਦੇਣ ਦੀ ਮੰਗ ਸੀ। ਉਹਦੇ 'ਚ ਜਿਹੜਾ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਮਾਫ ਕਰਨ ਦੀ ਜਿਹੜੀ ਮੰਗ ਸੀ ਅਤੇ ਉਹਦੇ ਨਾਲ ਹੋਰ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ, ਜਿਵੇਂ ਦਿਹਾੜੀ ਦਾ ਵਾਧਾ, ਜਿਵੇਂ ਮਜ਼ਦੂਰਾਂ ਦੇ ਸਾਰਾ ਸਾਲ ਰੁਜ਼ਗਾਰ ਦਾ ਪ੍ਰਬੰਧ ਕਰਨ ਦਾ ਜਿਹੜਾ ਸਾਡੀ ਮੰਗ ਸੀ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਰੇਲ ਰੋਕੋ ਦਾ ਜਿਹੜਾ ਅੰਦੋਲਨ ਕੀਤਾ ਸੀ। ਪਰ ਸਰਕਾਰ ਦੀ ਇਹ ਨਾਕਾਮੀ ਆ, ਨਲਾਇਕੀ ਆ ਕਿ ਉਹਨੇ ਜਿਹੜਾ ਕੁਝ ਦਿਨ ਪਹਿਲਾਂ ਤੋਂ ਹੀ ਜਿਹੜਾ ਮਜ਼ਦੂਰਾਂ ਦੇ ਆਗੂਆਂ ਦੇ ਘਰਾਂ 'ਤੇ ਜਿਹੜੀ ਛਾਪੇਮਾਰੀ ਕਰਨੀ ਸ਼ੁਰੂ ਕਰਤੀ। ਬਹੁਤ ਸਾਰੇ ਮਜ਼ਦੂਰ ਆਗੂ ਗ੍ਰਿਫਤਾਰ ਕਰ ਲਏ ਗਏ। ਬਹੁਤ ਸਾਰੀਆਂ ਸਾਡੀਆਂ ਰੇਲ ਰੋਕੋ ਅੰਦੋਲਨ 'ਚ ਸ਼ਾਮਲ ਹੋਣ ਵਾਲੇ ਲੋਕ, ਮਜ਼ਦੂਰ ਆਮ ਜਿਹੜੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅਸੀਂ ਜਿਹੜਾ ਮਹਿਣੇ ਸਟੇਸ਼ਨ 'ਤੇ ਜਿਹੜਾ ਆਪਣਾ ਧਰਨਾ ਲਾਇਆ ਸੀ, ਸ਼ਾਂਤੀਪੂਰਵਕ ਅਸੀਂ ਰੇਲ ਰੋਕੋ ਦਾ ਅੰਦੋਲਨ ਉਹ ਜਿਹੜਾ ਕਰ ਰਹੇ ਸੀਗੇ, ਤਾਂ ਜਿਹੜਾ ਇੱਥੋਂ ਦੀ ਸਰਕਾਰ ਨੇ ਦੇ ਜਿਹੜੀ ਸ਼ਹਿ 'ਤੇ ਪੰਜਾਬ ਪੁਲਿਸ ਵੱਲੋਂ ਸਾਡੇ 'ਤੇ ਲਾਠੀਚਾਰਜ ਵੀ ਕੀਤਾ ਗਿਆ ਅਤੇ ਇਹਨਾਂ ਜਿਹੜਾ ਮਜ਼ਦੂਰਾਂ ਸੰਘਰਸ਼ ਨੂੰ ਦੱਬਣ ਦੇ ਲਈ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਹੁਣ ਜੋ ਅਗਲੀ ਕਾਰਵਾਈ ਉਹ ਕਰਨਾ ਚਾਹੁੰਦੇ ਆ ਉਹ ਕਰਨਗੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੰਘਰਸ਼ ਇਹ ਰੁਕਣ ਵਾਲਾ ਨਹੀਂ ਆ, ਇਹ ਅੱਗੇ ਜਾਣਾ। ਮਜ਼ਦੂਰ ਹੋਰ ਇਕੱਠੇ ਹੋ ਕੇ, ਲਾਮਬੰਦ ਹੋ ਕੇ ਇਹ ਲੜਾਈ ਜਿਹੜੀ ਅੱਗੇ ਤੁਰੂਗੀ, ਇਹ ਰੁਕਣੀ ਨਹੀਂ।
ਪ੍ਰਸ਼ਾਸਨ ਦਾ ਕਹਿਣਾ ਕਿ ਅਸੀਂ ਜਗ੍ਹਾ ਦਿੱਤੀ ਗਈ ਹੋਈ ਸੀ, ਮੋਗਾ ਰੇਲਵੇ ਸਟੇਸ਼ਨ ਦਿੱਤਾ ਗਿਆ ਸੀਗਾ ਇਹਨਾਂ ਨੂੰ, ਪਰ ਇਹ ਅਚਾਨਚੱਕ ਉੱਥੇ ਪਹੁੰਚ ਕੇ ਇਹਨਾਂ ਨੇ ਗੱਡੀ ਰੋਕੀ।
ਜੀ ਜੀ। ਦੇਖੋ, ਜਿਹੜਾ ਤੁਹਾਡਾ ਸਵਾਲ ਆ, ਇਹ ਪਿਛਲੇ 3-4 ਦਿਨ ਤੋਂ ਮਜ਼ਦੂਰ ਆਗੂਆਂ ਦੇ ਘਰਾਂ 'ਚ ਗ੍ਰਿਫਤਾਰੀ ਦੇ ਜਿਹੜੇ ਛਾਪੇ ਵੱਜ ਰਹੇ ਆ, ਉਹਨਾਂ ਨੂੰ ਜਿਹੜਾ ਲੁਕ ਛਿਪ ਕੇ ਰਹਿਣਾ ਪੈ ਰਿਹਾ। ਤਾਂ ਤੁਸੀਂ ਦੱਸੋ, ਜੇ ਇਹਨਾਂ ਦੀ ਦਿੱਤੀ ਥਾਂ 'ਤੇ ਕੀ ਅਸੀਂ ਪਹੁੰਚ ਸਕਦੇ ਸੀ? ਨਹੀਂ ਪਹੁੰਚ ਸਕਦੇ ਸੀ। ਅਸੀਂ ਆਪਣੇ ਆਪਣੇ ਮੁਤਾਬਕ ਜਿਹੜਾ ਉਹ ਜਗ੍ਹਾ ਤੈਅ ਕੀਤੀ ਹੋਈ ਸੀ, ਉੱਥੇ ਅਸੀਂ ਇਕੱਠੇ ਹੋਏ। ਜਦੋਂ ਸਾਰੇ ਪੰਜਾਬ 'ਚ ਸੱਦਾ ਹੀ ਦਿੱਤਾ ਵੀ ਇਹ ਰੇਲ ਰੋਕਣੀ ਆ, ਤੇ ਫਿਰ ਰੁਕਣੀ ਚਾਹੀਦੀ ਸੀ। ਇਹਦਾ ਮਤਲਬ ਇਹ ਹੈ ਕਿ ਸਰਕਾਰ, ਚਾਹੇ ਉਹ ਕੇਂਦਰ ਦੀ ਹੋਵੇ ਚਾਹੇ ਪੰਜਾਬ ਦੀ, ਉਹ ਲੋਕਾਂ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਵਿਵਹਾਰ ਕਰ ਰਹੀ ਆ। ਇਸੇ 'ਤੇ ਜਿਹੜਾ ਉਹਨਾਂ 'ਤੇ ਜ਼ਬਰ ਢਾਇਆ ਗਿਆ, ਉਹਨਾਂ ਦੀਆਂ ਮੰਗਾਂ ਨੂੰ ਕੁਚਲਣ ਦੇ ਲਈ, ਉਹਨਾਂ ਦੇ ਸੰਘਰਸ਼ ਨੂੰ ਕੁਚਲਣ ਦੇ ਲਈ ਉਹਨਾਂ ਨੂੰ ਜਿਹੜਾ ਪਰਚਿਆਂ ਦਾ ਜਿਹੜਾ ਦਿੱਤਾ ਜਾ
ਹੁਣ ਤੁਹਾਡੀ ਗ੍ਰਿਫਤਾਰੀ ਹੋ ਚੁੱਕੀ ਹੈ, ਇਹ ਤੋਂ ਬਾਅਦ ਐਕਸ਼ਨ ਤੁਹਾਡਾ ਕੀ ਹੋਊਗਾ?
ਐਕਸ਼ਨ ਸੂਬਾ ਕਮੇਟੀ ਇਸ 'ਤੇ ਵਿਚਾਰ ਕਰੂਗੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ, ਇਕੱਲਾ ਇੱਥੇ ਨਹੀਂ, ਸਾਰੇ ਪੰਜਾਬ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਇਹ ਰਿਹਾ, ਜਿਹੜਾ ਪੰਜਾਬ ਦੀ ਸਰਕਾਰ ਦਾ ਰਵੱਈਆ ਇਹ ਰਿਹਾ, ਕੇਂਦਰ ਦੇ ਅਧਿਕਾਰੀਆਂ ਦਾ ਰਵੱਈਆ ਇਹੀ ਰਿਹਾ ਸਾਰੇ ਪੰਜਾਬ ਦੇ ਵਿੱਚ। ਸੋ ਸੂਬਾ ਕਮੇਟੀ ਇਹ 'ਤੇ ਮੀਟਿੰਗ ਕਰੂਗੀ, ਉਹ ਫੈਸਲਾ ਕਰੂਗੀ। ਜੋ ਸਾਰੇ ਪੰਜਾਬ ਦੇ ਵਿੱਚ ਜਿਹੜਾ ਫੈਸਲਾ ਹੋਊਗਾ ਉਹ ਲਾਗੂ ਹੋਊਗਾ, ਮੰਨਿਆ ਜਾਊਗਾ। ਅਤੇ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸੰਘਰਸ਼ ਰੁਕਣਾ ਨਹੀਂ, ਇਹ ਲੰਮਾ ਚੱਲੂਗਾ ਜਦੋਂ ਤੱਕ ਮਜ਼ਦੂਰਾਂ ਦੀਆਂ ਇਹ ਮੰਗਾਂ ਉਹ ਮੰਨ ਨਹੀਂ ਲਈਆਂ ਜਾਂਦੀਆਂ, ਜਦੋਂ ਤੱਕ ਇਹਨਾਂ ਮੰਗਾਂ ਤੇ ਕੋਈ ਸਟੀਕ ਸਾਨੂੰ ਜਵਾਬ ਨਹੀਂ ਮਿਲਦਾ, ਉਦੋਂ ਤੱਕ ਇਹ ਸੰਘਰਸ਼ ਰੁਕਣਾ ਨਹੀਂ, ਚਾਹੇ ਜੇਲ੍ਹਾਂ, ਥਾਣੇ, ਪਰਚੇ ਇਹ ਸੰਘਰਸ਼ ਦਾ ਇੱਕ ਹਿੱਸਾ ਨੇ।
ਸਿੰਘ ਵੈਰੋਕੇ ਜੀ।
ਤੁਹਾਨੂੰ ਰੇਲਵੇ ਪੁਲਿਸ ਵੱਲੋਂ
ਅੱਜ ਮਜ਼ਦੂਰਾਂ ਦੇ ਸੂਬਾ ਪੱਧਰੀ ਸੱਦੇ ਤੇ ਲਾਲ ਲਕੀਰ ਵਿੱਚ ਰਹਿੰਦੇ ਮਜ਼ਦੂਰਾਂ ਨੂੰ ਮਾਲਕੀ ਹੱਕ ਦਿਵਾਉਣ ਵਾਸਤੇ ਔਰ ਮਜ਼ਦੂਰਾਂ ਦੀ ਸਮੁੱਚਾ ਕਰਜ਼ਾ ਮਾਫੀ ਲਈ ਔਰ ਜਿਹੜਾ ਮਨਰੇਗਾ ਮਜ਼ਦੂਰਾਂ ਦਾ ਬਜਟ ਆ ਜਿਹੜਾ, ਜਾਂ ਮਨਰੇਗਾ ਮਜ਼ਦੂਰਾਂ ਵਾਸਤੇ ਜਿਹੜਾ ਬਜਟ ਰੱਖਿਆ ਉਹ ਬਿਲਕੁਲ ਕਾਲੀ ਕੌਡੀ ਰੱਖੀ ਆ ਔਰ 5-5 ਮਰਲੇ ਦੇ ਪਲਾਟਾਂ ਦੀ ਮੰਗ ਨੂੰ ਲੈ ਕੇ ਉਹਦੇ ਨਾਲ ਨਾਲ ਜਿਹੜੇ ਮਜ਼ਦੂਰਾਂ ਸਿਰ ਚੜ੍ਹੇ ਕਰਜ਼ੇ ਆ ਉਸ ਮੰਗ ਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਵੱਲੋਂ ਆ ਜਿਹੜਾ ਉਹ ਚੱਕਾ ਜਾਮ ਕੀਤਾ ਗਿਆ ਸੀਗਾ ਰੇਲਾਂ ਦਾ। ਔਰ ਕੱਲ੍ਹ ਕਿਸਾਨਾਂ ਦਾ ਹੀ, ਅੱਜ ਮਜ਼ਦੂਰਾਂ ਦਾ ਹੈ। ਪਰ ਅੱਜ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਆ ਜਿਹੜੀ ਮਜ਼ਦੂਰ ਵਿਰੋਧੀ ਸਾਬਤ ਹੋਈ ਆ। ਮਜ਼ਦੂਰਾਂ ਦੇ ਹੋਰ ਵੀ ਬਹੁਤ ਸਾਰੇ ਮੰਗਾਂ ਮਸਲੇ ਆ, ਪਰ ਅੱਜ ਪੰਜਾਬ ਦੀ ਸਰਕਾਰ ਨੇ ਸਾਬਤ ਕਰਤਾ ਕਿ ਉਹ ਮਜ਼ਦੂਰ ਵਿਰੋਧੀ ਆ।
ਕੀਤਾ ਗਿਆ, ਕਿੰਨੇ ਕਿੰਨੇ ਜਣੇ ਤੇ ਕੀ ਕੋਈ ਮਾਮਲਾ ਦਰਜ ਹੋਇਆ, ਕੀ ਚੱਕਰ ਸੀ?
ਦੇਖੋ, ਜੋ ਕਾਰਵਾਈ ਹੋਊਗੀ ਅਸੀਂ ਝੱਲਣ ਨੂੰ ਤਿਆਰ ਹੈਗੇ ਆ ਜੀ, ਕਿਉਂਕਿ ਮਜ਼ਦੂਰ ਵਿਰੋਧੀ ਸਰਕਾਰ ਹੈ। ਇਹਨਾਂ ਨੇ ਦਲਿਤਾਂ ਮਜ਼ਦੂਰਾਂ ਨੂੰ, ਪਛੜੇ ਵਰਗਾਂ ਨੂੰ ਦਬਾ ਕੇ ਰੱਖਣਾ ਹੈ ਔਰ ਭਗਵੰਤ ਮਾਨ ਸਰਕਾਰ ਦਾ ਜਿਹੜਾ ਦਲਿਤ ਵਿਰੋਧੀ, ਮਜ਼ਦੂਰ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆਉਂਦਾ ਰਹੂਗਾ ਔਰ ਉਹ ਆਇਆ ਵੀ।
ਸਰ, ਅੱਜ ਮਜ਼ਦੂਰਾਂ ਵੱਲੋਂ ਜਿਹੜਾ ਕਿ ਰੇਲਵੇ ਟਰੈਕ ਦੇ ਉੱਪਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ।
ਟ੍ਰੇਨ ਵੀ ਰੋਕੀ ਗਈ ਸੀ, ਕਿ ਕੀ ਸੀ ਮਾਮਲਾ ਸਾਰਾ, ਜਾਣਕਾਰੀ ਦਿਓ ਜੀ।
ਇਹ ਮਾਮਲਾ ਜਿਹੜਾ ਹੈਗਾ ਜੀ, ਇਹ ਅਜੀਤਵਾਲ ਸਟੇਸ਼ਨ ਮਾਸਟਰ ਤੁਹਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਪੜਾਓ ਮਹਿਣਾ ਸਟੇਸ਼ਨ ਤੇ ਗੱਡੀ ਰੋਕੀ ਹੈ ਬਗੈਰ ਕਿਸੇ ਸੂਚਨਾ ਦੇਣ ਤੋਂ। ਉਸ ਆਧਾਰ ਤੇ ਸਿਵਲ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚੀ ਸੀ, ਜਿਹੜੀ ਜੀਆਰਪੀ ਪਹੁੰਚੀ ਸੀ, ਅਸੀਂ ਵੀ ਪਹੁੰਚੇ ਸੀ। ਜਿਹੜੇ ਰੇਲਵੇ ਗੱਡੀ ਇਹਨਾਂ ਨੇ ਰੋਕੀ ਆ, ਉਸ ਦੇ ਤਹਿਤ ਜਿਹੜੇ ਸੈਕਸ਼ਨ ਰੇਲਵੇ ਐਕਟ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੀ ਕੁ ਦੇਰ ਗੱਡੀ ਜਿਹੜੀ ਰੋਕੀ ਰੱਖੀ?
ਗੱਡੀ ਕਰੀਬ 30 ਮਿੰਟ ਤੋਂ ਵੱਧ ਰੋਕੀ ਇਹਨਾਂ ਨੇ।
ਤੇ ਟ੍ਰੇਨ ਚਲੀ ਗਈ ਉਦੋਂ ਬਾਅਦ?
ਹਾਂਜੀ, ਟ੍ਰੇਨ ਸਾਰੇ ਸੇਫਲੀ ਪਾਸ ਹੋਈ ਹੈ ਬਾਅਦ 'ਚੋਂ।
ਤੇ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂ, ਰੇਲਵੇ ਐਕਟ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।